ਇਹ ਸਭ ਭਾਰਤੀ ਮੂਲ ਦਾ ਇੱਕ ਲੀਡਰ CANADA ਦੇ ਵਿੱਚ ਬਣਨਾ ਤੇ ਪ੍ਰਧਾਨ ਮੰਤਰੀ ਚਾਹੁੰਦਾ ਸੀ, ਰੇਸ ਤਾਂ ਉਹਦੇ ਵਿੱਚ ਦੌੜਦਾ ਸੀ, ਪਰ ਆਪਣੀ ਉਮੀਦਵਾਰੀ ਤੋਂ ਵੀ ਗਿਆ, ਉਹ ਕਿਹੜਾ ਜੀ?
ਚੰਦਰਾ ਆਰੀਆ ਆਟਵਾ ਦੀ ਨੇਪੀਅਨ ਰਾਈਡਿੰਗ ਤੋਂ ਮੈਂਬਰ ਪਾਰਲੀਮੈਂਟ ਤਕਰੀਬਨ ਦਸ ਸਾਲ ਰਹਿ ਗਏ ਨੇ। ਸੋ ਦੋ ਹਜ਼ਾਰ ਪੰਦਰਾਂ ਦੇ ਚੋਂ ਪਹਿਲੀ ਵਾਰੀ ਬਣੇ ਸੀ। ਪਿੱਛੋਂ ਉਹਨਾਂ ਦਾ ਜਿਹੜਾ ਪਿਛੋਕੜ ਹੈ ਭਾਰਤ ਦੇ ਕਰਨਾਟਕ ਨਾਲ ਸੰਬੰਧਿਤ ਨੇ ਉਹ। ਚੰਦਰਾ ਆਰੀਆ, ਜਿਨ੍ਹਾਂ ਨੂੰ CANADA ਦਾ ਜਿਹੜਾ ਮੀਡੀਆ ਹੈ ਉਹਨਾਂ ਨੂੰ ਬੈਕ ਬੈਂਚਰ ਮੈਂਬਰ ਪਾਰਲੀਮੈਂਟ ਲਿਖਦਾ, ਭਾਵ ਉਹਨਾਂ ਨੂੰ ਕੋਈ ਬਹੁਤ ਅਗਲੀਆਂ ਸਫਾਂ ਵਿੱਚ ਬਹਿਣ ਵਾਲਿਆਂ ਦੇ ਵਿੱਚ ਉਹ ਨਹੀਂ ਹੈਗੇ, ਪਿੱਛੇ ਬਹਿਣ ਵਾਲੇ ਸੀ, ਪਰ ਫਿਰ ਵੀ ਮੈਂਬਰ ਪਾਰਲੀਮੈਂਟ ਹੈਗੇ ਨੇ CANADA ਦੀ ਲਿਬਰਲ ਰੂਲਿੰਗ ਲਿਬਰਲ ਪਾਰਟੀ ਦੇ, ਜਿਸ ਦੇ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਇੰਨਾ ਲੰਬਾ ਸਮਾਂ ਰਹੇ ਨੇ ਤੇ ਹੁਣ ਮਾਰਕ ਕਾਰਨੀ ਨੇ। ਚੰਦਰਾ ਆਰੀਆ ਦੀ ਜੇ ਅਸੀਂ ਗੱਲ ਕਰਨੀ ਹੋਵੇ ਤਾਂ ਉਹਨਾਂ ਨੇ ਹੁਣ ਤਾਜ਼ਾ ਤਾਜ਼ਾ ਜਾਣਕਾਰੀ ਦਿੱਤੀ ਹੈ ਕਿ ਲਿਬਰਲ ਪਾਰਟੀ ਆਫ CANADA ਨੇ ਉਹਨਾਂ ਨੂੰ ਚਿੱਠੀ ਲਿਖ ਕੇ ਦੱਸਿਆ ਕਿ ਉਹਨਾਂ ਦੀ ਐਲੀਜੀਬਿਲਟੀ, ਜਿਹੜੀ ਉਮੀਦਵਾਰੀ ਹੈ, ਭਾਵ CANADA ਦੇ ਵਿੱਚ ਜਿਹੜਾ ਸਿਸਟਮ ਹੈ ਤਾਂ ਆਪ ਜੀ ਨੂੰ ਪਤਾ ਹੈ ਕਿ ਨੋਮੀਨੇਸ਼ਨ ਪ੍ਰੋਸੈਸ ਜਾਂ ਹੁੰਦਾ ਜਾਂ ਪਾਰਟੀ ਪਿਕ ਕਰਦੀ ਹੈ ਜਾਂ ਪੁਰਾਣੇ ਉਮੀਦਵਾਰ ਨੂੰ ਇੱਦਾਂ ਹੀ ਵੈਸੇ ਹੀ ਅਗਲਾ ਉਮੀਦਵਾਰ ਬਣਾ ਦਿੱਤਾ ਜਾਂਦਾ। ਚੰਦਰਾ ਆਰੀਆ ਕਿਉਂਕਿ ਪੁਰਾਣੇ ਉਮੀਦਵਾਰ ਸੀ ਤੇ ਉਹਨਾਂ ਨੂੰ ਉਮੀਦ ਸੀ ਕਿ ਉਹ ਜਿਹੜੇ ਮੈਂਬਰ ਪਾਰਲੀਮੈਂਟ ਦੀ ਜਿਹੜੀ ਸੀਟ ਹੈ ਉਹਦੇ ਵਿੱਚ ਲਿਬਰਲ ਪਾਰਟੀ ਦੇ ਫਿਰ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਐਲੀਜੀਬਿਲਟੀ ਜਿਹੜੀ ਹੈ ਉਹਦੇ ਤੇ ਸਵਾਲ ਖੜੇ ਕਰ ਦਿੱਤੇ ਨੇ ਲਿਬਰਲ ਪਾਰਟੀ ਨੇ ਤੇ ਨੈਸ਼ਨਲ ਕੰਪੇਨ ਕੋਚੇਅਰ ਨੇ ਰਿਕਮੈਂਡ ਕੀਤਾ ਹੈ ਕਿ ਤੁਹਾਡਾ ਜਿਹੜਾ ਕੈਂਡੀਡੇਟ ਵਜੋਂ ਸਟੇਟਸ ਹੈ ਜਿਹੜਾ ਉਹ ਰਿਵੋਕ ਕੀਤਾ ਜਾਂਦਾ ਹੈ। ਲੈਟਰ ਦੇ ਵਿੱਚ ਇਹ ਨਹੀਂ ਲਿਖਿਆ ਗਿਆ ਕਿ ਕਿਹੜੀ ਨਵੀਂ ਜਾਣਕਾਰੀ ਅਜਿਹੀ ਪ੍ਰਾਪਤ ਹੋਈ ਹੈ ਜਿਹਦੇ ਆਧਾਰ ਤੇ ਉਹਨਾਂ ਦੀ ਉਮੀਦਵਾਰੀ ਜਿਹੜੀ ਹੈ ਰੱਦ ਕੀਤੀ ਗਈ ਹੈ, ਪਰ ਚੰਦਰਾ ਆਰੀਆ ਨੂੰ ਕੈਂਡੀਡੇਟ ਦੇ ਤੌਰ ਤੇ ਰਿਮੂਵ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਿਹੜੀ ਨੈਸ਼ਨਲ ਨੋਮੀਨੇਸ਼ਨ ਰੂਲਸ ਹੈਗੇ ਨੇ ਉਹਨਾਂ ਦੇ ਉਹਨਾਂ ਦੇ ਅਧੀਨ ਹੀ ਜਿਹੜੇ ਪੱਚੀ ਸਫ਼ਿਆਂ ਦੀ ਇੱਕ ਰੂਲ ਬੁੱਕ ਹੈ ਕੈਂਡੀਡੇਟ ਦੇ ਵਾਸਤੇ, ਉਹਦੇ ਅਧੀਨ ਜੋ ਜੋ ਸ਼ਰਤਾਂ ਪੂਰੀਆਂ ਨਹੀਂ ਜਿਸ ਦੀਆਂ ਹੁੰਦੀਆਂ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਰੱਦ ਕਰ ਦਿੰਦੇ ਹਾਂ। ਹੁਣ ਕਿਹੜਾ ਨਵਾਂ ਕਾਰਨ ਹੋਵੇਗਾ ਇਹ ਤੇ ਲਿਬਰਲ ਪਾਰਟੀ ਜਾਣਦੀ ਹੈ, ਪਰ ਇਸ ਨੂੰ ਡਿਸਕਲੋਜ਼ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਚੰਦਰਾ ਆਰੀਆ ਨੂੰ ਦੱਸਿਆ ਜਾ ਰਿਹਾ। ਹੁਣ ਇਹਦੇ ਵਿੱਚ ਬੈਕ ਬੈਂਚਰ ਮੈਂਬਰ ਪਾਰਲੀਮੈਂਟ ਜਿਹੜੇ ਨੇ ਆਪਣਾ ਜਿਹੜਾ ਉਹ ਉਹਨਾਂ ਨੇ ਜਸਟਿਨ ਟਰੂਡੋ ਦੀ ਦੌੜ ਜਦੋਂ ਲੱਗੀ ਸੀ ਕਿ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਰਹੇ ਨੇ, ਭਾਵ ਲਿਬਰਲ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਰਹੇ ਨੇ, ਤਾਂ ਉਸ ਵੇਲੇ ਵੀ ਚੰਦਰਾ ਆਰੀਆ ਜਿਹੜੇ ਨੇ ਉਹਨਾਂ ਨੇ ਕਿਹਾ ਸੀ ਕਿ ਮੈਂ ਉਹਨਾਂ ਉਮੀਦਵਾਰਾਂ ਦੀ ਲਿਸਟ ਦੇ ਵਿੱਚ ਸ਼ਾਮਲ ਹਾਂ ਜੋ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਜਗ੍ਹਾ ਲੈਣਾ ਚਾਹੁੰਦੇ ਨੇ। ਤੇ ਉਹਨਾਂ ਦੇ ਇੱਥੇ ਇੱਥੇ ਵਰਣਨਯੋਗ ਗੱਲ ਹੈ ਕਿ ਉਹਨਾਂ ਦੇ ਉਦੋਂ ਵੀ ਪੇਪਰ ਜਿਹੜੇ ਸੀ ਉਹ ਰੱਦ ਕਰ ਦਿੱਤੇ ਗਏ ਸੀ ਤੇ ਉਦੋਂ ਕੁਛ ਇੱਕ ਦੋ ਗੱਲਾਂ ਹੋਈਆਂ, ਪਰ ਕਾਰਨ ਉਹਨਾਂ ਨੂੰ ਉਦੋਂ ਵੀ ਕੋਈ ਦੱਸਿਆ ਨਹੀਂ ਗਿਆ। ਤੇ ਇਹ ਵੀ ਹੈ ਕਿ ਜਦੋਂ ਉਹ ਲੀਡਰ ਪ੍ਰਧਾਨ ਮੰਤਰੀ ਬਣਨ ਦੀ ਦੌੜ ਦੇ ਵਿੱਚ ਸ਼ਾਮਲ ਹੋਏ ਤਾਂ ਉਹਨਾਂ ਤੇ ਸਵਾਲ ਹੋਏ ਸੀ ਕਿ ਤੁਸੀਂ ਤੇ ਫ੍ਰੈਂਚ ਨਹੀਂ ਜਾਣਦੇ, ਜੋ ਕਿ CANADA ਦੀ ਦੂਸਰੀ ਅਫੀਸ਼ੀਅਲ ਲੈਂਗੁਏਜ ਹੈ। ਤੇ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਮੈਨੂੰ ਅੰਗਰੇਜ਼ੀ ਆਉਂਦੀ ਹੈ ਤੇ ਮੈਂ ਅੰਗਰੇਜ਼ੀ ਠੀਕ ਠਾਕ ਬੋਲ ਸਕਦਾ। ਪਰ ਕੈਨੇਡੀਅਨ ਮੀਡੀਆ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਦੀ ਇਸ ਗੱਲ ਦਾ ਮਜ਼ਾਕ ਵੀ ਉਡਾਇਆ ਗਿਆ। ਪਰ ਉਹ ਹੀ ਇਕੱਲੇ ਨਹੀਂ, ਇੱਕ ਹੋਰ ਉਮੀਦਵਾਰ ਵੀ ਸੀ, ਕ੍ਰਿਸਟੀ ਕਲਾਰਕ, ਬ੍ਰਿਟਿਸ਼ ਕੋਲੰਬੀਆ ਦੀ ਸਾਬਕਾ ਪ੍ਰੀਮੀਅਰ, ਜਿਨ੍ਹਾਂ ਨੇ ਕੁਝ ਦਿਨਾਂ ਵਾਸਤੇ ਸੋਚਿਆ ਸੀ ਕਿ ਮੈਂ ਜਸਟਿਨ ਟਰੂਡੋ ਦੀ ਜਗ੍ਹਾ ਲੈਣ ਲਈ ਲਿਬਰਲ ਪਾਰਟੀ ਦੀ ਦੌੜ ਦੇ ਵਿੱਚ ਸ਼ਾਮਲ ਹੋ ਜਾਵਾਂ। ਪਰ ਉਹਨਾਂ ਨੂੰ ਵੀ ਫਰੈਂਚ ਨਹੀਂ ਆਉਂਦੀ ਸੀ ਤੇ ਪਰ ਉਹਨਾਂ ਨੇ ਇਹ ਕਹਿ ਦਿੱਤਾ ਸੀ ਕਿ ਮੈਂ ਅਜੇ ਸਿੱਖ ਰਹੀ ਹਾਂ ਫਰੈਂਚ ਤੇ ਮੈਂ ਸਿੱਖਣ ਦੀ ਕੋਸ਼ਿਸ਼ ਕਰਾਂਗੀ, ਫੇਰ ਮੈਂ ਦੌੜ ਦੇ ਵਿੱਚ ਆਵਾਂਗੀ। ਤੇ ਉਹਨਾਂ ਨੇ ਆਪਣੀ ਉਮੀਦਵਾਰੀ ਵੈਸੇ ਹੀ ਵਾਪਸ ਜਿਹੜੀ ਖਿੱਚ ਲਈ ਸੀ। ਉਹਨਾਂ ਨੇ ਵੈਸੇ ਅਜੇ ਸਿਰਫ ਵਿਚਾਰ ਹੀ ਬਣਾਇਆ ਸੀ। ਚੰਦਰਾ ਆਰੀਆ ਜਿਹੜੇ ਨੇ ਆਪਣੇ ਵਿਚਾਰਾਂ ਕਰਕੇ ਜਿਹੜੇ ਨੇ ਜਾਣੇ ਜਾਂਦੇ ਨੇ। ਉਹਨਾਂ ਨੇ ਅਕਸਰ ਇਹ ਗੱਲ ਕੀਤੀ ਹੈ ਕਿ CANADA ਦੇ ਵਿੱਚ ਹਿੰਦੂਆਂ ਨੂੰ ਡਰਾਇਆ ਧਮਕਾਇਆ ਜਾਂਦਾ। ਉਹਨਾਂ ਨੇ ਇਹ ਵੀ ਕਿਹਾ ਕਿ ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਜਿਹੜਾ ਕਈ ਵਾਰੀ ਜਿਸ ਤਰ੍ਹਾਂ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਪੁਸ਼ ਕੀਤਾ ਜਾਂਦਾ। ਤੇ ਇਹ ਵੀ ਗੱਲ ਹੈ ਕਿ ਜਦੋਂ ਲਿਬਰਲ ਪਾਰਟੀ ਦੇ ਇੱਕ ਮੈਂਬਰ ਨੇ ਉੱਨੀ ਸੌ ਚੁਰਾਸੀ ਦੇ sikh ਕਤਲੇਆਮ ਨੂੰ ਜੈਨੋਸਾਈਡ ਐਲਾਨਣ ਲਈ ਇੱਕ ਮੋਸ਼ਨ ਜਿਹੜਾ ਹੈ CANADA the house of Commons parliament ਦੇ ਵਿੱਚ ਲਿਆਂਦਾ ਸੀ, ਉਸ ਦੀ ਵਿਰੋਧਤਾ ਕਰਨ ਵਾਲੇ ਚੰਦਰਾ ਆਰੀਆ ਕਹਿੰਦੇ ਨੇ ਕਿ ਮੈਂ ਇੱਕੋ ਇੱਕ ਵਿਅਕਤੀ ਸੀ ਜਿਸ ਨੇ ਵਿਰੋਧਤਾ ਕੀਤੀ ਸੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਜਾਂ ਆਸ-ਪਾਸ ਜਾਂ ਹੋਰ ਜਗ੍ਹਾ ਤੇ ਸਿੱਖਾਂ ਦਾ ਸਿੱਖਾਂ ਦੇ ਨਾਲ ਜੋ ਹੋਇਆ ਉਹ ਜੈਨੋਸਾਈਡ ਨਹੀਂ ਸੀ, ਉਹ ਕਤਲੇਆਮ ਵਗੈਰਾ। ਇਹ ਨਹੀਂ ਉਹਨਾਂ ਨੇ ਦੱਸਿਆ ਕਿ ਉਹ ਕੀ ਸੀ, ਪਰ ਉਹ ਕਹਿੰਦੇ ਕਿ ਉਹ ਉਹ ਜੈਨੋਸਾਈਡ ਨਹੀਂ ਸੀ। ਸੋ ਚੰਦਰਾ ਆਰੀਆ ਭਾਰਤ ਦੇ ਨਾਲ ਵਿਗੜੇ ਸਬੰਧਾਂ ਦੇ ਵਿੱਚ ਤੇ ਇਹ ਜੋ ਕੈਨੇਡਾ ਦੇ ਵਿੱਚ ਗਰਮ ਖਿਆਲੀ ਜਿਹੜੇ sikh ਨੇ ਉਹਨਾਂ ਦੁਆਰਾ ਕੀਤੀਆਂ ਗਈਆਂ ਕਾਰਵਾਈਆਂ ਤੋਂ ਬਹੁਤ ਵਾਰੀ ਕਈ ਵਾਰੀ ਔਖੇ ਹੋ ਕੇ ਤੇ ਪ੍ਰੋ ਇੰਡੀਆ ਸਟਾਂਸ ਜਾਂ ਪ੍ਰੋ ਹਿੰਦੂ ਸਟਾਂਸ ਜਿਹੜਾ ਸੀ ਲੈਂਦੇ ਹੋਏ ਦੇਖੇ ਗਏ। ਕੰਟਰੋਵਰਸ਼ਲ ਹੋ ਰਹੇ ਨੇ ਜ਼ਾਹਿਰਾ ਤੌਰ ਤੇ, ਪਰ ਡੈਮੋਕ੍ਰੈਟਿਕ ਪ੍ਰੋਸੈਸ ਹੈ, ਉਸ ਦੇ ਅਧੀਨ ਉਹ ਲਿਬਰਲ ਪਾਰਟੀ ਦੇ ਮੈਂਬਰ ਵੀ ਰਹੇ ਤੇ ਉਹਨਾਂ ਨੇ ਲਿਬਰਲ ਪਾਰਟੀ ਦੇ ਵਿੱਚ ਰਹਿ ਕੇ ਵੀ ਉਹਨਾਂ ਨੇ ਆਪਣੇ ਕੁਝ ਆਗੂਆਂ ਤੇ ਉਂਗਲੀ ਵੀ ਉਠਾਈ ਸੀ ਕਿ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ ਇਸ ਮਾਮਲੇ ਤੇ ਘੱਟੋ ਘੱਟ। ਪਰ ਹੁਣ ਉਹਨਾਂ ਨੂੰ ਉਹਨਾਂ ਦਾ ਮੈਨੂੰ ਲੱਗਦਾ ਹੈ ਕਿ ਲਿਬਰਲ ਪਾਰਟੀ ਦੇ ਵੱਲੋਂ ਐਮਪੀ ਐਮਪੀ ਬਣਨ ਦਾ ਜਾਂ ਹੋਰ ਕੋਈ ਜਿਹੜਾ ਪੋਲੀਟੀਕਲ ਕੈਰੀਅਰ ਸੀ ਉਹਨਾਂ ਦਾ, ਉਹਦੇ ਤੇ ਬ੍ਰੇਕ ਲੱਗ ਗਈ ਹੈ। ਜੇ ਰੋਕ ਪੂਰਨ ਤੌਰ ਤੇ ਨਹੀਂ, ਬ੍ਰੇਕ ਜ਼ਰੂਰ ਲੱਗ ਗਈ ਹੈ ਜੀ।
ਜੀ।